ਚਾਹੇ ਜੋ ਮਰਜ਼ੀ ਲਾ ਲੇ Bhagwant Mann, ਅਸੀਂ ਇੱਕ ਪਾਸਾ ਕਰਕੇ ਹਟਾਂਗੇ। ਹੁਣ ਜਦੋਂ ਅੱਜ ਬਾਜੇ ਚਾਹੇ ਕੱਲ੍ਹ ਆ ਜੇ, ਅਸੀਂ ਨਾ ਇਹਨੂੰ ਪਿੰਡਾਂ 'ਚ ਵੜਨ ਦੇਗੇ, ਨਾ ਇਹਨੂੰ ਸ਼ਹਿਰਾਂ 'ਚ ਵੜਨ ਦੇਗੇ। ਅਸੀਂ ਹਰੇਕ ਬਲਾਕ ਦਾ ਹਰੇਕ ਆਗੂ ਘੇਰਾਂਗੇ ਇਹਨਾਂ ਦਾ, ਉਹ ਮਰਜ਼ੀ ਸਾਡਾ ਕਰਨਾ ਅੱਜ ਕਰ ਲੇ। ਅਸੀਂ ਅੱਜ ਜਮਾ ਰਾਤ ਦਾ ਚੱਕਦਾ ਫਿਰਦਾ ਸੀ, ਅਸੀਂ ਸਰੇਆਮ ਦੇ ਬਾਹਰ 'ਚ ਖੜੇ ਅੱਜ। ਇਹ ਸਾਡੇ ਹੱਥਾਂ ਨਾਲ ਬਣੀਆਂ ਸਰਕਾਰਾਂ ਸਾਡੇ ਤੇ ਜ਼ੁਲਮ ਕਰਦੀਆਂ ਨੇ। ਇੱਕ ਪਾਸੇ ਸਾਨੂੰ ਮੀਟਿੰਗ ਦਿੰਦੀਆਂ, ਇੱਕ ਪਾਸੇ ਸਾਡੇ ਤੇ ਜ਼ੁਲਮ ਕਰਦੀਆਂ। ਅਸੀਂ ਇਹੋ ਜਿਹਾ ਬਰਦਾਸ਼ਤ ਨਹੀਂ ਝੱਲਾਂਗੇ। ਜਿਵੇਂ ਸਾਡਾ ਬਜ਼ੁਰਗ ਲੀਡਰ ਕੱਲ੍ਹ ਇਹਨਾਂ ਨੇ ਸੱਦ ਕੇ ਗ੍ਰਿਫਤਾਰ ਕਰਿਆ, ਜਾਂ ਤਾਂ ਸਿੱਧੇ ਸਾਡੇ ਮੋਰਚੇ 'ਚ ਜਾ ਕੇ ਦਿਖਾਉਂਦਾ ਜੇ ਇਹ 'ਚ ਹਿੰਮਤ ਸੀਗੀ।
SHO ਸਾਹਿਬ ਨੇ ਜਿਹੜੇ ਇੱਥੋਂ ਦੇ, ਉਹ ਲਗਾਤਾਰ ਕਹਿ ਰਹੇ ਨੇ ਕਿ 5 ਮਿੰਟਾਂ ਵਿੱਚ ਇੱਥੋਂ ਚਲੇ ਗਏ ਤਾਂ ਠੀਕ ਹੈ, ਨਹੀਂ ਤਾਂ ਸਾਰਿਆਂ ਨੂੰ ਅਰੈਸਟ ਕਰ ਲਿਆ ਜਾਊਗਾ।
ਸਾਡੇ ਉਸੇ ਕਮਰੇ ਤੋੜੇ ਆ, ਟਰੈਕਟਰ ਵਾਲੀਆਂ ਭੰਨੇ ਨੇ, ਸਾਡੇ ਭਾਂਡੇ ਖਿਲਾਰੇ ਨੇ। ਉਦੋਂ ਸਾਡਾ ਕੀ ਵਿਰੋਧ ਸੀ? ਸਾਡੇ ਸਿਲੰਡਰ ਚੋਰੀ ਕਰਿਆ ਪੁਲਿਸ ਨੇ, ਸਾਰਾ ਸਾਨੂੰ ਪਤਾ ਹੈਗਾ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਵੱਲੋਂ ਕੱਲ ਰਾਤ Khanauri ਅਤੇ ਸ਼ੰਭੂ ਬਾਰਡਰ ਦੇ ਉੱਤੋਂ ਜਿਹੜਾ ਮੋਰਚਾ ਆ ਉਸ ਨੂੰ ਪੱਟ ਦਿੱਤਾ ਗਿਆ, ਜਿਹੜਾ ਸਾਰਾ ਕੁਝ ਆਪਣੀ ਹਿਰਾਸਤ ਵਿੱਚ ਲੈ ਲਿਆ। ਜਿਹੜੇ ਕਿਸਾਨ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ, ਜਿਸ ਤੋਂ ਬਾਅਦ ਪੰਜਾਬ ਭਰ ਦੇ ਕਿਸਾਨਾਂ ਵਿੱਚ ਭਾਰੀ ਰੋਸ ਹੈ, ਵੱਖ-ਵੱਖ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਆ। ਅਸੀਂ ਇਸ ਵਕਤ ਤਪੇ ਮੌਜੂਦ ਹਾਂ ਜਿੱਥੇ ਕਿਸਾਨ ਇਕੱਠੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਬਾਈ ਜੀ, ਕਿਵੇਂ ਦੇਖਦੇ ਹੋ ਜਿਹੜਾ ਮੋਰਚਾ ਪੱਟਿਆ ਗਿਆ ਰਾਤ ਪੁਲਿਸ ਦੇ ਵੱਲੋਂ?
ਮੈਂ ਜੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦਾ ਪਿੰਡ ਇਕਾਈ ਪ੍ਰਧਾਨ ਮਲਕੀਤ ਸਿੰਘ। ਅਸੀਂ ਬੁਰੀ ਨਿਖੇਧੀ ਕਰਦੇ ਹਾਂ ਇਹਨਾਂ ਸਰਕਾਰਾਂ ਦੀ। ਇਹ ਸਾਡੇ ਹੱਥਾਂ ਨਾਲ ਬਣੀਆਂ ਸਰਕਾਰਾਂ ਸਾਡੇ ਤੇ ਜ਼ੁਲਮ ਕਰਦੀਆਂ ਨੇ। ਅੱਧੀ ਰਾਤ ਨੂੰ ਇੱਕ ਪਾਸੇ ਸਾਨੂੰ ਮੀਟਿੰਗ ਦਿੰਦੀਆਂ, ਇੱਕ ਪਾਸੇ ਸਾਡੇ ਤੇ ਜ਼ੁਲਮ ਕਰਦੀਆਂ। ਅਸੀਂ ਇਹੋ ਜਿਹਾ ਬਰਦਾਸ਼ਤ ਨਹੀਂ ਝੱਲਾਂਗੇ। ਚਾਹੇ ਜੋ ਮਰਜ਼ੀ ਲਾ ਲੇ Bhagwant Mann, ਅਸੀਂ ਇੱਕ ਪਾਸਾ ਕਰਕੇ ਹਟਾਂਗੇ। ਹੁਣ ਜਦੋਂ ਅੱਜ ਬਾਜੇ ਚਾਹੇ ਕੱਲ੍ਹ ਆ ਜੇ, ਅਸੀਂ ਨਾ ਇਹਨੂੰ ਪਿੰਡਾਂ 'ਚ ਵੜਨ ਦੇਗੇ, ਨਾ ਇਹਨੂੰ ਸ਼ਹਿਰਾਂ 'ਚ ਵੜਨ ਦੇਗੇ। ਅਸੀਂ ਹਰੇਕ ਬਲਾਕ ਦਾ ਹਰੇਕ ਆਗੂ ਘੇਰਾਂਗੇ ਇਹਨਾਂ ਦਾ, ਉਹ ਮਰਜ਼ੀ ਸਾਡਾ ਕਰਨਾ ਅੱਜ ਕਰ ਲੇ। ਅਸੀਂ ਅੱਜ ਜਮਾ ਰਾਤ ਦਾ ਚੱਕਦਾ ਫਿਰਦਾ ਸੀ, ਅਸੀਂ ਸਰੇਆਮ ਦੇ ਬਾਹਰ 'ਚ ਖੜੇ ਅੱਜ।
ਸ਼ਰੇਆਮ ਖੜੇ ਹੋ?
ਹਾਂ, ਸਰੇਆਮ ਖੜੇ ਹਾਂ। ਜਿਵੇਂ ਸਾਡਾ ਬਜ਼ੁਰਗ ਲੀਡਰ ਕੱਲ੍ਹ ਇਹਨਾਂ ਨੇ ਸੱਦ ਕੇ ਗ੍ਰਿਫਤਾਰ ਕਰਿਆ, ਜਾਂ ਤਾਂ ਸਿੱਧੇ ਸਾਡੇ ਮੋਰਚੇ 'ਚ ਜਾ ਕੇ ਦਿਖਾਉਂਦਾ ਜੇ ਇਹ 'ਚ ਹਿੰਮਤ ਸੀਗੀ।
ਕੀ ਲੱਗਦਾ ਸਾਰਾ ਕੁਝ ਪਹਿਲਾਂ ਤੈਅ ਕੀਤਾ ਹੋਇਆ ਸੀਗਾ ਕਿ ਇਸ ਤਰੀਕੇ ਨਾਲ ਮੋਰਚਾ ਖਰਾਬ ਕਰਾਂਗੇ ਸਾਰਾ?
ਹਾਂ ਜੀ, ਸਾਨੂੰ ਕੋਈ ਐ ਨਹੀਂ ਸੀਗਾ ਜੀ, ਸਾਰੀ ਇਹਨਾਂ ਦੀ ਮਿਲ ਭੁਗਤ ਹੈ। ਸੈਂਟਰ ਤੋਂ ਲੈ ਕੇ ਪੰਜਾਬ ਸਰਕਾਰ ਤੱਕ ਸਾਰੇ ਚੱਕਣ ਨੂੰ ਤਿਆਰ ਸੀ, ਪਰ ਉਦੋਂ ਦੇ ਸਿਆਲ ਤੱਕ ਚੱਕੇ ਨਹੀਂ ਸਕੇ। ਸਾਡਾ ਹੜ੍ਹ ਵੱਧ ਸੀਗਾ। ਇਹ ਭੁਲੇਖੇ ਦੇ ਕੇ, ਮੀਟਿੰਗਾਂ ਦੇ ਕੇ ਅਗਵਾ ਕਰਿਆ ਸਾਡੇ ਬਜ਼ੁਰਗ ਲੀਡਰ ਨੂੰ। ਨਾ ਅਸੀਂ ਅੱਜ ਚੱਲੀਏ, ਨਾ ਕੱਲ੍ਹ ਚੱਲੀਏ, ਨਾ ਅਸੀਂ ਬਰਦਾਸ਼ਤ ਕਰੀਏ। ਚਾਹੇ ਅੱਜ ਫੜ ਲਏ, ਚਾਹੇ ਸਾਨੂੰ ਕੱਲ੍ਹ ਫੜ ਲਏ।
ਕੀ ਕੁਝ ਰਾਤ ਕੀ ਕੁਝ ਵਾਪਰਿਆ, ਕੀ ਕੁਝ ਪੁਲਿਸ ਨੇ ਕੀਤਾ? ਹਾਂ,
ਸਾਡੇ ਉਸੇ ਕਮਰੇ ਤੋੜੇ ਆ, ਟਰੈਕਟਰ ਵਾਲੀਆਂ ਭੰਨੇ ਨੇ, ਸਾਡੇ ਭਾਂਡੇ ਖਿਲਾਰੇ ਨੇ। ਉਦੋਂ ਸਾਡਾ ਕੀ ਵਿਰੋਧ ਸੀ? ਸਾਡੇ ਸਿਲੰਡਰ ਚੋਰੀ ਕਰਿਆ ਪੁਲਿਸ ਨੇ, ਸਾਰਾ ਸਾਨੂੰ ਪਤਾ ਹੈਗਾ। ਸਰੇਆਮ ਸਾਡੇ ਸਿਲੰਡਰ ਚੋਰੀ ਕਰਿਆ ਜੀ। ਹਾਂਜੀ,
ਬਾਈ ਕਿਵੇਂ ਦੇਖਦੇ ਹੋ ਜਿਹੜਾ ਕੁਝ ਰਾਤ ਵਾਪਰਿਆ?
ਵਾਪਰਿਆ ਤਾਂ ਗਲਤੀ ਵਾਪਰਿਆ ਜੀ, ਉਹਦਾ ਕੋਈ ਚੰਗਾ ਤਾਂ ਹੋਇਆ ਨਹੀਂਗਾ। ਜੇ ਕੋਈ ਕਰਨਾ ਸੀ ਉਹਨਾਂ ਨੂੰ ਦਿਨੇ ਉਹਨਾਂ ਨਾਲ ਗੱਲਬਾਤ ਕਰਦੇ ਤੇ ਸ਼ਾਂਤੀਪੂਰਵਕ ਹੋਣਾ ਸੀ, ਹੋਇਆ ਤਾਂ ਜੋ ਹੋਇਆ ਧੱਕਾ ਹੀ ਹੋਇਆ ਉਹ।
ਜੀ
ਹੋਰ ਤਾਂ ਹਾਂ
ਜੀ, ਜਿਵੇਂ ਜਿਵੇਂ ਮੀਟਿੰਗ ਤੇ ਬੁਲਾ ਕੇ ਕਹਿੰਦੇ ਕਿ ਪਿੱਛੋਂ ਇਹ ਕੁਝ ਕੀਤਾ, ਇਹ ਤਰੀਕਾ ਕਿਵੇਂ ਦੇਖਦੇ ਹੋ ਸਰਕਾਰ ਦਾ?
ਮੀਟਿੰਗ ਦਾ ਯਾਰ ਜਿਹੜੇ ਅਸਲ ਵਿੱਚ ਤਾਂ ਇਹ ਪਾਟ ਗਏ ਨਾ ਯਾਰ, ਜਥੇ ਬੰਦੀਆਂ ਵੀ ਸਾਰੀਆਂ, ਜਿਹੜਾ ਅੱਡੋ ਅੱਡੀ ਸਿਸਟਮ ਹੋ ਗਿਆ, ਇਹਨੇ ਬਹੁਤ ਨੁਕਸਾਨ ਕੀਤਾ ਲੋਕਾਂ ਦਾ।
ਹਾਂ,
ਜਿਹੜੀ ਆਪਦੀ ਈਗੋ, ਮੇਰੀ ਜਥੇਬੰਦੀ ਵੱਡੀ, ਮੇਰੀ ਛੋਟੀ, ਏਕਾ ਹੁੰਦਾ ਨਾ ਕੋਈ ਹੱਥ ਪਾ ਸਕਦਾ ਸੀ, ਨਾ ਕੱਲ੍ਹ ਨੂੰ ਪਾ ਸਕੇ ਕੋਈ, ਜਿੰਨਾ ਚਿਰ ਏਕਾ ਨਹੀਂ ਕਰਦੇ। ਅੱਜ ਮੈਂ ਕਹਿਣਾ, ਜਿੰਨਾ ਚਿਰ ਇੱਕ ਝੰਡੇ ਥੱਲੇ ਇਹ ਇਕੱਠੇ ਨਹੀਂ ਹੁੰਦੇ, ਆਪਦੀਆਂ ਈਗੋਆਂ ਛੱਡ ਕੇ ਲੀਡਰਾਂ ਨੂੰ ਇਕੱਠੇ ਨਹੀਂ, ਤਾਂ ਲੋਕਾਂ ਦਾ ਭਲਾ ਹੋਊਗਾ। ਨਹੀਂ ਇਹ ਪਾੜ ਕੇ ਕੁਛ ਨਹੀਂ ਬਣਦਾ।
ਮਤਲਬ ਇਕੱਠੇ ਹੋਣ ਦੀ ਲੋੜ ਹੈ ਇਹਨਾਂ ਨੂੰ ਸਾਰਿਆਂ ਨੂੰ।
ਇਕੱਠੇ ਹੋਣ ਦੀ ਲੋੜ ਆ ਸਭ ਤੋਂ ਵਧੀਆ।
ਹਾਂ, ਅੱਛਾ, ਇੱਕ ਹੋਰ ਵੀ ਗੱਲਬਾਤ ਕਰ ਲੈਂਦੇ ਆ, ਜਿਹਦੇ ਨੌਜਵਾਨ ਵੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਬਾਈ, ਕਿਵੇਂ ਦੇਖਦੇ ਹੋ ਜਿਹੜਾ ਕੁਝ ਰਾਤ ਵਾਪਰਿਆ, ਜੋ ਕੁਝ ਰਾਤ ਪੁਲਿਸ ਨੇ ਕੀਤਾ, ਜਿਹੜਾ ਕੁਝ ਰਾਤ ਪੁਲਿਸ ਨੇ ਕੀਤਾ, ਉਹ ਕਿਵੇਂ ਦੇਖਦੇ ਹੋ?
ਉਹ ਇੱਧਰ ਬੋਲੋ ਜੀ, ਇੱਧਰ ਬੋਲੋ ਜੀ। ਉਹ ਬਹੁਤ ਮਾੜਾ ਕੀਤਾ ਜੀ ਪੰਜਾਬ ਪੁਲਿਸ ਨੇ, ਬਹੁਤ ਸਾਡੀ ਨਿੰਦਿਆ ਕੀਤੀ। ਕਿਉਂ ਸਾਡੇ ਬੁਰਜ ਸੀ, ਰੋਟੀ ਟਾਈਮ ਖਾ ਰਹੇ ਸੀ, ਸ਼ਾਂਤੀਮਈ ਬੈਠੇ ਸੀ ਤੇ ਪੰਜਾਬ ਪੁਲਿਸ ਨੇ ਬਹੁਤ ਐਨ ਜਮਾ ਸੁੱਤੇ ਸਾਨੂੰ ਦੱਬਿਆ। ਮੀਟਿੰਗ ਦੇ ਕੇ ਤੇ ਅਸੀਂ ਬੇਸਲੇ ਹੋ ਗਏ। ਉਹਨਾਂ ਨੇ ਸਾਡੇ ਨਾਲ ਬਹੁਤ ਖਰਾਬੀ ਕਰੀ ਆ ਜੀ।
ਠੀਕ ਹੈ।
ਅਸੀਂ ਬਹੁਤ ਇਹਨਾਂ ਦੀ ਮਾੜੀ ਨਿੰਦਿਆ ਕਰਦੇ ਹਾਂ ਪੰਜਾਬ ਸਰਕਾਰ ਦੀ, ਜਿਹਨੇ ਇਹ ਕੀਤਾ ਸੈਂਟਰ ਨਾਲ ਰਲ ਕੇ ਉਹ ਵੀ। ਹਾਂਜੀ
ਤੇ ਸੈਂਟਰ ਤੇ ਪੰਜਾਬ ਦੀ ਮਿਲੀ ਭੁਗਤ ਲੱਗ,
ਹਾਂਜੀ, ਨਾਲ ਭੁਗਤਾਈ ਜਮਾ ਇਹਦੀ ਨਾਲ ਜਮਾ ਐਨ ਫੁੱਲ ਜੀ। ਹਾਂਜੀ, ਰਾਤ ਹਨੇਰੇ ਬੈਠੇ ਬੁਰਜ ਬੈਠੇ ਸੀ, ਸਾਡੇ ਸ਼ਾਂਤੀਮਈ ਬੈਠੇ ਸੀ ਉਹ, ਉਹਨਾਂ ਦਾ ਕੀ ਕਸੂਰ ਸੀ?
ਜਿਵੇਂ ਰਾਤ ਹਨੇਰੇ ਵਿੱਚ ਆ ਕੁਝ ਕੀਤਾ,
ਹਾਂਜੀ, ਬਹੁਤ ਕਸੂਰ ਕਰਿਆ, ਅਸੀਂ ਨਿੰਦਿਆ ਕਰਦੇ।
ਤਾਂ ਤਸਵੀਰਾਂ ਦਿਖਾ ਦਿੰਨੇ ਆ ਜਿਹੜੀ ਇੱਥੇ ਤਪੇ ਵਿਖੇ ਕਿਸਾਨ ਇਕੱਠੇ ਹੋਏ ਸੀ। ਉਸ ਤੋਂ ਬਾਅਦ ਜਿਹੜੀ ਪੁਲਿਸ ਹੈ ਉਹ ਇੱਥੇ ਮੌਕੇ ਤੇ ਪਹੁੰਚ ਗਈ ਹੈ। ਜਿਹੜੇ ਕਿਸਾਨਾਂ ਨੂੰ ਇੱਥੋਂ ਜਿਹੜਾ ਪਾਸੇ ਜਾਣ ਨੂੰ ਆਖਿਆ ਜਾ ਰਿਹਾ ਕਿ ਆਪੋ ਆਪਣੇ ਘਰੇ ਜਾਓ, ਜਿਸ ਤੋਂ ਬਾਅਦ ਜਿਹੜੇ ਕਿਸਾਨ ਨੇ ਉਹ ਇਕੱਠੇ ਹੋ ਗਏ ਨੇ। ਇਸ ਤੋਂ ਪਹਿਲਾਂ ਵੀ ਕਹਿੰਦੇ ਆ ਕਿ ਕਈ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਬਾਅਦ ਜੀ ਤਾਂ SHO ਸਾਹਿਬ ਨੇ ਜਿਹੜੇ ਇੱਥੋਂ ਦੇ, ਉਹ ਲਗਾਤਾਰ ਕਹਿ ਰਹੇ ਨੇ ਕਿ 5 ਮਿੰਟਾਂ ਵਿੱਚ ਇੱਥੋਂ ਚਲੇ ਗਏ ਤਾਂ ਠੀਕ ਹੈ, ਨਹੀਂ ਤਾਂ ਸਾਰਿਆਂ ਨੂੰ ਅਰੈਸਟ ਕਰ ਲਿਆ ਜਾਊਗਾ। ਇਸ ਤੋਂ ਪਹਿਲਾਂ ਵੀ ਕਈ ਕਿਸਾਨਾਂ ਨੂੰ ਇੱਥੇ ਅਰੈਸਟ ਕੀਤਾ ਗਿਆ। ਦੇਖ ਸਕਦੇ ਹੋ ਤਸਵੀਰਾਂ ਕਿ ਤਪਾ ਵਿਖੇ ਇਕੱਠੇ ਹੋਏ ਸੀਗੇ ਕਿਸਾਨ, ਜਿਹੜਾ ਲਗਾਤਾਰ ਵਿਰੋਧ ਪ੍ਰਦਰਸ਼ਨ ਕਰ ਰਹੇ ਆ ਵੱਖੋ ਵੱਖ ਥਾਵਾਂ ਦੇ ਉੱਤੇ। ਇਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਦੇਖ ਸਕਦੇ ਹੋ ਕਿ ਉਹਨਾਂ ਨੂੰ ਇੱਥੋਂ ਜਾਣ ਲਈ ਆਖਿਆ ਜਾ ਰਿਹਾ। ਉਹਨਾਂ ਨੇ ਕਹਿਣਾ ਕਿ ਨਹੀਂ ਤਾਂ ਤੁਹਾਨੂੰ ਅਰੈਸਟ ਕਰ ਲਵਾਂਗੇ। ਇਸ ਤੋਂ ਪਹਿਲਾਂ ਵੀ ਇਹਨਾਂ ਦੇ ਕਈ ਸਾਥੀਆਂ ਨੂੰ ਅਰੈਸਟ ਕੀਤਾ। ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ।
ਇਹਨਾਂ ਦਾ ਬਾਈਕ ਹੋਰ ਆ, ਚਲੋ ਚੱਕੋ, ਚਲੋ ਚਲੋ ਸ਼ਾਬਾਸ਼, ਆਪੋ ਆਪਣੀ ਗੱਡੀ 'ਚ ਹੋਵੋ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਵੱਲੋਂ ਕੱਲ ਰਾਤ Khanauri ਅਤੇ ਸ਼ੰਭੂ ਬਾਰਡਰ ਦੇ ਉੱਤੋਂ ਜਿਹੜਾ ਮੋਰਚਾ ਆ ਉਸ ਨੂੰ ਪੱਟ ਦਿੱਤਾ ਗਿਆ, ਜਿਹੜਾ ਸਾਰਾ ਕੁਝ ਆਪਣੀ ਹਿਰਾਸਤ ਵਿੱਚ ਲੈ ਲਿਆ। ਜਿਹੜੇ ਕਿਸਾਨ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ, ਜਿਸ ਤੋਂ ਬਾਅਦ ਪੰਜਾਬ ਭਰ ਦੇ ਕਿਸਾਨਾਂ ਵਿੱਚ ਭਾਰੀ ਰੋਸ ਹੈ, ਵੱਖ-ਵੱਖ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਆ। ਅਸੀਂ ਇਸ ਵਕਤ ਤਪੇ ਮੌਜੂਦ ਹਾਂ ਜਿੱਥੇ ਕਿਸਾਨ ਇਕੱਠੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਬਾਈ ਜੀ, ਕਿਵੇਂ ਦੇਖਦੇ ਹੋ ਜਿਹੜਾ ਮੋਰਚਾ ਪੱਟਿਆ ਗਿਆ ਰਾਤ ਪੁਲਿਸ ਦੇ ਵੱਲੋਂ?
ਮੈਂ ਜੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦਾ ਪਿੰਡ ਇਕਾਈ ਪ੍ਰਧਾਨ ਮਲਕੀਤ ਸਿੰਘ। ਅਸੀਂ ਬੁਰੀ ਨਿਖੇਧੀ ਕਰਦੇ ਹਾਂ ਇਹਨਾਂ ਸਰਕਾਰਾਂ ਦੀ। ਇਹ ਸਾਡੇ ਹੱਥਾਂ ਨਾਲ ਬਣੀਆਂ ਸਰਕਾਰਾਂ ਸਾਡੇ ਤੇ ਜ਼ੁਲਮ ਕਰਦੀਆਂ ਨੇ। ਅੱਧੀ ਰਾਤ ਨੂੰ ਇੱਕ ਪਾਸੇ ਸਾਨੂੰ ਮੀਟਿੰਗ ਦਿੰਦੀਆਂ, ਇੱਕ ਪਾਸੇ ਸਾਡੇ ਤੇ ਜ਼ੁਲਮ ਕਰਦੀਆਂ। ਅਸੀਂ ਇਹੋ ਜਿਹਾ ਬਰਦਾਸ਼ਤ ਨਹੀਂ ਝੱਲਾਂਗੇ, ਚਾਹੇ ਜੋ ਮਰਜ਼ੀ ਲਾ ਲੇ Bhagwant Mann, ਅਸੀਂ ਇੱਕ ਪਾਸਾ ਕਰਕੇ ਹਟਾਂਗੇ। ਹੁਣ ਜਦੋਂ ਅੱਜ ਬਾਜੇ ਚਾਹੇ ਕੱਲ੍ਹ ਆ ਜੇ, ਅਸੀਂ ਨਾ ਇਹਨੂੰ ਪਿੰਡਾਂ 'ਚ ਵੜਨ ਦੇਗੇ, ਨਾ ਇਹਨੂੰ ਸ਼ਹਿਰਾਂ 'ਚ ਵੜਨ ਦੇਗੇ। ਅਸੀਂ ਹਰੇਕ ਬਲਾਕ ਦਾ ਹਰੇਕ ਆਗੂ ਘੇਰਾਂਗੇ ਇਹਨਾਂ ਦਾ, ਉਹ ਮਰਜ਼ੀ ਸਾਡਾ ਕਰਨਾ ਅੱਜ ਕਰ ਲੇ। ਅਸੀਂ ਅੱਜ ਜਮਾ ਰਾਤ ਦਾ ਚੱਕਦਾ ਫਿਰਦਾ ਸੀ, ਅਸੀਂ ਸਰੇਆਮ ਦੇ ਬਾਹਰ 'ਚ ਖੜੇ ਅੱਜ।
ਸ਼ਰੇਆਮ ਖੜੇ ਹੋ?
ਹਾਂ, ਸਰੇਆਮ ਖੜੇ ਹਾਂ। ਜਿਵੇਂ ਸਾਡਾ ਬਜ਼ੁਰਗ ਲੀਡਰ ਕੱਲ੍ਹ ਇਹਨਾਂ ਨੇ ਸੱਦ ਕੇ ਗ੍ਰਿਫਤਾਰ ਕਰਿਆ, ਜਾਂ ਤਾਂ ਸਿੱਧੇ ਸਾਡੇ ਮੋਰਚੇ 'ਚ ਜਾ ਕੇ ਦਿਖਾਉਂਦਾ ਜੇ ਇਹ 'ਚ ਹਿੰਮਤ ਸੀਗੀ।
ਜੀ, ਲੱਗਦਾ ਸਾਰਾ ਕੁਝ ਪਹਿਲਾਂ ਤੈਅ ਕੀਤਾ ਹੋਇਆ ਸੀਗਾ ਕਿ ਇਸ ਤਰੀਕੇ ਨਾਲ ਮੋਰਚਾ ਖਰਾਬ ਕਰਾਂਗੇ ਸਾਰਾ?
ਹਾਂ ਜੀ, ਸਾਨੂੰ ਕੋਈ ਐ ਨਹੀਂ ਸੀਗਾ ਜੀ, ਸਾਰੀ ਇਹਨਾਂ ਦੀ ਮਿਲ ਭੁਗਤ ਹੈ, ਸੈਂਟਰ ਤੋਂ ਲੈ ਕੇ ਪੰਜਾਬ ਸਰਕਾਰ ਤੱਕ ਸਾਰੇ ਚੱਕਣ ਨੂੰ ਤਿਆਰ ਸੀ, ਪਰ ਉਦੋਂ ਦੇ ਸਿਆਲ ਤੱਕ ਚੱਕੇ ਨਹੀਂ ਸਕੇ। ਸਾਡਾ ਹੜ੍ਹ ਵੱਧ ਸੀਗਾ। ਇਹ ਭੁਲੇਖੇ ਦੇ ਕੇ, ਮੀਟਿੰਗਾਂ ਦੇ ਕੇ ਅਗਵਾ ਕਰਿਆ ਸਾਡੇ ਬਜ਼ੁਰਗ ਲੀਡਰ ਨੂੰ। ਨਾ ਅਸੀਂ ਅੱਜ ਚੱਲੀਏ, ਨਾ ਕੱਲ੍ਹ ਚੱਲੀਏ, ਨਾ ਅਸੀਂ ਬਰਦਾਸ਼ਤ ਕਰੀਏ, ਚਾਹੇ ਅੱਜ ਫੜ ਲਏ ਚਾਹੇ ਸਾਨੂੰ ਕੱਲ੍ਹ ਫੜ ਲਏ।
ਕੀ ਕੁਝ ਰਾਤ ਕੀ ਕੁਝ ਵਾਪਰਿਆ, ਕੀ ਕੁਝ ਪੁਲਿਸ ਨੇ ਕੀਤਾ? ਹਾਂ,
ਸਾਡੇ ਉੱਥੇ ਕਮਰੇ ਤੋੜੇ ਆ, ਟਰੈਕਟਰ ਵਾਲੀਆਂ ਭੰਨੇ ਨੇ, ਸਾਡੇ ਭਾਂਡੇ ਖਿਲਾਰੇ ਨੇ। ਉਦੋਂ ਸਾਡਾ ਕੀ ਵਿਰੋਧ ਸੀ? ਸਾਡੇ ਸਿਲੰਡਰ ਚੋਰੀ ਕਰਿਆ ਪੁਲਿਸ ਨੇ, ਸਾਰਾ ਸਾਨੂੰ ਪਤਾ ਹੈਗਾ। ਸਾਰੇ ਸਾਡੇ ਸਿਲੰਡਰ ਚੋਰੀ ਕਰਿਆ ਜੀ।
ਚੱਲ ਲਿਆ ਹੁਣ, ਚਲੋ ਆਪੋ ਆਪਣੇ ਘਰਾਂ ਨੂੰ ਚੱਲ ਜਾਓ, ਬਸ ਸਿੱਧੀ ਜੀ ਗੱਲ, ਜਾਓ
ਹਾਂਜੀ।
ਚਲੋ
ਚਲੋ ਆਪੋ ਆਪਣੇ ਘਰਾਂ ਚੱਲ ਜਾਓ।
ਬਾਈ ਕਿਵੇਂ ਦੇਖਦੇ ਹੋ ਜਿਹੜਾ ਕੁਝ ਰਾਤ ਵਾਪਰਿਆ?
ਵਾਪਰਿਆ ਤਾਂ ਗਲਤੀ ਵਾਪਰਿਆ ਜੀ, ਉਹਦਾ ਕੋਈ ਚੰਗਾ ਤਾਂ ਹੋਇਆ ਨਹੀਂਗਾ। ਜੇ ਕੋਈ ਕਰਨਾ ਸੀ ਉਹਨਾਂ ਨੂੰ ਦਿਨੇ ਉਹਨਾਂ ਨਾਲ ਗੱਲਬਾਤ ਕਰਦੇ ਤੇ ਸ਼ਾਂਤੀਪੂਰਵਕ ਹੋਣਾ ਸੀ, ਹੋਇਆ ਤਾਂ ਜੋ ਹੋਇਆ ਧੱਕਾ ਹੀ ਹੋਇਆ ਉਹ।
ਜੀ
ਹੋਰ ਤਾਂ ਹਾਂ,
ਉਹ ਸਾਰੀ ਜਾਨ ਵਾਲੀ ਗੱਲ ਕਰੋ ਬਸ।
ਜਿਵੇਂ ਜਿਵੇਂ ਮੀਟਿੰਗ ਤੇ ਬੁਲਾ ਕੇ ਕਹਿੰਦੇ ਕਿ ਪਿੱਛੋਂ ਇਹ ਕੁਝ ਕੀਤਾ, ਇਹ ਤਰੀਕਾ ਕਿਵੇਂ ਦੇਖਦੇ ਹੋ ਸਰਕਾਰ ਦਾ?
ਮੀਟਿੰਗ ਦਾ ਯਾਰ ਜਿਹੜੇ ਅਸਲ ਵਿੱਚ ਤਾਂ ਇਹ ਪਾਟ ਗਏ ਨਾ ਯਾਰ ਜਥੇ ਬੰਦੀਆਂ ਵੀ ਸਾਰੀਆਂ, ਜਿਹੜਾ ਅੱਡੋ ਅੱਡੀ ਸਿਸਟਮ ਹੋ ਗਿਆ ਨੇ, ਬਹੁਤ ਨੁਕਸਾਨ ਕੀਤਾ ਲੋਕਾਂ ਦਾ।
ਹਾਂ,
ਜਿਹੜੀ ਆਪਦੀ ਈਗੋ, ਮੇਰੀ ਜਥੇਬੰਦੀ ਵੱਡੀ, ਮੇਰੀ ਛੋਟੀ, ਏਕਾ ਹੁੰਦਾ ਨਾ ਕੋਈ ਹੱਥ ਪਾ ਸਕਦਾ ਸੀ, ਨਾ ਕੱਲ੍ਹ ਨੂੰ ਪਾ ਸਕੇ ਕੋਈ, ਜਿੰਨਾ ਚਿਰ ਏਕਾ ਨਹੀਂ ਕਰਦੇ। ਅੱਜ ਮੈਂ ਕਹਿਣਾ, ਜਿੰਨਾ ਚਿਰ ਇੱਕ ਝੰਡੇ ਥੱਲੇ ਇਹ ਇਕੱਠੇ ਨਹੀਂ ਹੁੰਦੇ, ਆਪਦੀਆਂ ਈਗੋਆਂ ਛੱਡ ਕੇ ਲੀਡਰਾਂ ਨੂੰ ਇਕੱਠੇ ਨਹੀਂ, ਤਾਂ ਲੋਕਾਂ ਦਾ ਭਲਾ ਹੋਊਗਾ। ਨਹੀਂ ਇਹ ਪਾੜ ਕੇ ਕੁਛ ਨਹੀਂ ਬਣਦਾ, ਇਕੱਠੇ ਹੋਣ ਦੀ ਲੋੜ ਆ ਸਭ ਤੋਂ ਵਧੀਆ।
ਮਤਲਬ ਇਕੱਠੇ ਹੋਣ ਦੀ ਲੋੜ ਹੈ ਇਹਨਾਂ ਨੂੰ ਸਾਰਿਆਂ ਨੂੰ। ਹਾਂ, ਅੱਛਾ, ਇੱਕ ਹੋਰ ਵੀ ਗੱਲਬਾਤ ਕਰ ਲੈਂਦੇ ਆ, ਜਿਹਦੇ ਨੌਜਵਾਨ ਵੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਬਾਈ, ਕਿਵੇਂ ਦੇਖਦੇ ਹੋ ਜਿਹੜਾ ਕੁਝ ਰਾਤ ਵਾਪਰਿਆ, ਜੋ ਕੁਝ ਰਾਤ ਪੁਲਿਸ ਨੇ ਕੀਤਾ, ਜਿਹੜਾ ਕੁਝ ਰਾਤ ਪੁਲਿਸ ਨੇ ਕੀਤਾ ਉਹ ਕਿਵੇਂ ਦੇਖਦੇ ਹੋ?
ਉਹ ਇੱਧਰ ਬੋਲੋ ਜੀ, ਇੱਧਰ ਬੋਲੋ ਜੀ। ਉਹ ਬਹੁਤ ਮਾੜਾ ਕੀਤਾ ਜੀ ਪੰਜਾਬ ਪੁਲਿਸ ਨੇ, ਬਹੁਤ ਸਾਡੀ ਨਿੰਦਿਆ ਕੀਤੀ। ਕਿਉਂ ਸਾਡੇ ਬੁਰਜ ਸੀ, ਰੋਟੀ ਟਾਈਮ ਖਾ ਰਹੇ ਸੀ, ਸ਼ਾਂਤੀਮਈ ਬੈਠੇ ਸੀ ਤੇ ਪੰਜਾਬ ਪੁਲਿਸ ਨੇ ਬਹੁਤ ਐਨ ਜਮਾ ਸੁੱਤੇ ਸਾਨੂੰ ਦੱਬਿਆ, ਮੀਟਿੰਗ ਦੇ ਕੇ ਤੇ ਅਸੀਂ ਬੇਸਲੇ ਹੋ ਗਏ। ਉਹਨਾਂ ਨੇ ਸਾਡੇ ਨਾਲ ਬਹੁਤ ਖਰਾਬੀ ਕਰੀ ਆ ਜੀ।
ਠੀਕ ਹੈ।
ਅਸੀਂ ਬਹੁਤ ਇਹਨਾਂ ਦੀ ਮਾੜੀ ਨਿੰਦਿਆ ਕਰਦੇ ਹਾਂ ਪੰਜਾਬ ਸਰਕਾਰ ਦੀ, ਜਿਹਨੇ ਇਹ ਕੀਤਾ ਸੈਂਟਰ ਨਾਲ ਰਲ ਕੇ ਉਹ ਵੀ। ਹਾਂਜੀ।
ਤੇ ਸੈਂਟਰ ਤੇ ਪੰਜਾਬ ਦੀ ਮਿਲੀ ਭੁਗਤ ਲੱਗ,
ਹਾਂਜੀ, ਨਾਲ ਭੁਗਤਾਈ ਜਮਾ ਇਹਦੀ ਨਾਲ ਜਮਾ ਐਨ ਫੁੱਲ ਜੀ। ਹਾਂਜੀ, ਰਾਤ ਹਨੇਰੇ ਬੈਠੇ ਬੁਰਜ ਬੈਠੇ ਸੀ, ਸਾਡੇ ਸ਼ਾਂਤੀਮਈ ਬੈਠੇ ਸੀ ਉਹ, ਉਹਨਾਂ ਦਾ ਕੀ ਕਸੂਰ ਸੀ?
ਜਿਵੇਂ ਰਾਤ ਹਨੇਰੇ ਵਿੱਚ ਆ ਕੁਝ ਕੀਤਾ।
ਹਾਂਜੀ, ਬਹੁਤ ਕਸੂਰ ਕਰਿਆ, ਅਸੀਂ ਨਿੰਦਿਆ ਕਰਦੇ।
ਤਾਂ ਤਸਵੀਰਾਂ ਦਿਖਾ ਦਿੰਨੇ ਆ ਜਿਹੜੀ ਇੱਥੇ ਤਪੇ ਵਿਖੇ ਕਿਸਾਨ ਇਕੱਠੇ ਹੋਏ ਸੀ। ਉਸ ਤੋਂ ਬਾਅਦ ਜਿਹੜੀ ਪੁਲਿਸ ਹੈ ਉਹ ਇੱਥੇ ਮੌਕੇ ਤੇ ਪਹੁੰਚ ਗਈ ਹੈ। ਜਿਹੜੇ ਕਿਸਾਨਾਂ ਨੂੰ ਇੱਥੋਂ ਜਿਹੜਾ ਪਾਸੇ ਜਾਣ ਨੂੰ ਆਖਿਆ ਜਾ ਰਿਹਾ ਕਿ ਆਪੋ ਆਪਣੇ ਘਰੇ ਜਾਓ, ਜਿਸ ਤੋਂ ਬਾਅਦ ਜਿਹੜੇ ਕਿਸਾਨ ਨੇ ਉਹ ਇਕੱਠੇ ਹੋ ਗਏ ਨੇ। ਇਸ ਤੋਂ ਪਹਿਲਾਂ ਵੀ ਕਹਿੰਦੇ ਆ ਕਿ ਕਈ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਸਾਰੇ ਤੁਰ ਕੇ ਆਉਣ ਕਰਦੇ ਨੇ ਹੁਣ, ਜਿਹੜਾ ਮਿੰਟ 5 ਕੀਤੇ ਨੇ ਉਹਦਾ ਅਰੈਸਟ ਪਾਵਾਂਗੇ ਸਾਰਿਆਂ ਦੀ।
ਉਸ ਤੋਂ ਬਾਅਦ ਜੀ ਤਾਂ SHO ਸਾਹਿਬ ਨੇ ਜਿਹੜੇ ਇੱਥੋਂ ਦੇ ਉਹ ਲਗਾਤਾਰ ਕਹਿ ਰਹੇ ਨੇ ਕਿ 5 ਮਿੰਟਾਂ ਵਿੱਚ ਇੱਥੋਂ ਚਲੇ ਗਏ ਤਾਂ ਠੀਕ ਹੈ, ਨਹੀਂ ਤਾਂ ਸਾਰਿਆਂ ਨੂੰ ਅਰੈਸਟ ਕਰ ਲਿਆ ਜਾਊਗਾ। ਇਸ ਤੋਂ ਪਹਿਲਾਂ ਵੀ ਕਈ ਕਿਸਾਨਾਂ ਨੂੰ ਇੱਥੇ ਅਰੈਸਟ ਕੀਤਾ ਗਿਆ। ਦੇਖ ਸਕਦੇ ਹੋ ਤਸਵੀਰਾਂ ਕਿ ਤਪਾ ਵਿਖੇ ਇਕੱਠੇ ਹੋਏ ਸੀਗੇ ਕਿਸਾਨ, ਜਿਹੜਾ ਲਗਾਤਾਰ ਵਿਰੋਧ ਪ੍ਰਦਰਸ਼ਨ ਕਰ ਰਹੇ ਆ ਵੱਖੋ ਵੱਖ ਥਾਵਾਂ ਦੇ ਉੱਤੇ। ਇਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਦੇਖ ਸਕਦੇ ਹੋ ਕਿ ਉਹਨਾਂ ਨੂੰ ਇੱਥੋਂ ਜਾਣ ਲਈ ਆਖਿਆ ਜਾ ਰਿਹਾ। ਉਹਨਾਂ ਨੇ ਕਹਿਣਾ ਕਿ ਨਹੀਂ ਤਾਂ ਤੁਹਾਨੂੰ ਅਰੈਸਟ ਕਰ ਲਵਾਂਗੇ। ਇਸ ਤੋਂ ਪਹਿਲਾਂ ਵੀ ਇਹਨਾਂ ਦੇ ਕਈ ਸਾਥੀਆਂ ਨੂੰ ਅਰੈਸਟ ਕੀਤਾ। ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ।
ਸਾਰੇ ਉਹ ਆਪਣੇ ਭਾਈਚਾਰੇ ਕਰਕੇ ਵੀ ਆਪਣੇ ਇਲਾਕੇ ਦੇ ਆ। ਚਲੋ ਇਹਨਾਂ ਦਾ ਬਾਈਕ ਹੋਰ ਆ, ਚਲੋ ਚੱਕੋ, ਚਲੋ ਚਲੋ ਸਾਹਿਬ, ਆਪੋ ਆਪਣੀ ਗੱਡੀ 'ਚ ਹੋਵੋ।